ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ ਦਿਵਸ ਹੈ। ਜਦੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਦਿੱਲੀ ਜਿਹੜੇ ਸੀ ਉੱਥੇ ਪਹੁੰਚੇ ਤੇ ਆਪਣੀ ਗ੍ਰਿਫਤਾਰੀ ਦਿੱਤੀ। ਗੁਰੂ ਪਿਆਰਿਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹਨਾਂ ਨੇ ਗ੍ਰਿਫਤਾਰ ਕਰਕੇ ਲੋਹੇ ਦੇ ਪਿੰਜਰੇ ਦੇ ਵਿੱਚ ਜਿਹੜਾ ਸੀ ਬੰਦ ਕੀਤਾ। ਸਿੱਖ ਜਿਹੜੇ ਸੀ ਸਾਹਮਣੇ ਕਾਲਾ ਗ੍ਰਹਿ ਦੇ ਵਿੱਚ ਜਿਹੜੇ ਸਨ ਉਹ ਬੰਦ ਕੀਤੇ ਸਨ। ਇਹ ਚਾਹੁੰਦੇ ਸਨ ਕਿ ਸਿੱਖਾਂ ਨੂੰ ਸ਼ਹੀਦ ਕਰੋ ਤੇ ਸ਼ਾਇਦ ਸਤਿਗੁਰੂ ਜਿਹੜੇ ਨੇ ਡੋਲ ਜਾਣਗੇ ਸ਼ਹੀਦੀ ਨੂੰ ਦੇਖ ਕੇ, ਤੇ ਇਹ ਧਰਮ ਜਿਹੜਾ ਮੁਸਲਮਾਨ ਧਰਮ ਨੂੰ ਕਬੂਲ ਕਰ ਲੈਣਗੇ। ਗੁਰੂ ਪਿਆਰਿਓ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਾਂ ਡੋਲਣ ਵਾਲਿਆਂ ਨੂੰ ਸਹਾਰਾ ਦੇਣ ਵਾਲੇ ਨੇ, ਉਹ ਤਾਂ ਡੋਲਣ ਤੋਂ ਬਚਾਉਣ ਵਾਲੇ ਨੇ, ਤੇ ਕਿਵੇਂ ਡੋਲ ਸਕਦੇ ਹਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਭਾਈ ਮਤੀ ਦਾਸ ਜਿਹੜਾ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਭਾਈ ਮਤੀ ਦਾਸ ਜੀ ਕਹਿੰਦੇ ਜਦੋਂ ਉਹਨਾਂ ਨੂੰ ਸ਼ਹੀਦ ਕਰਨ ਲੱਗੇ ਤੇ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਦੱਸ ਦਿਓ ਕਿ ਤੁਸੀਂ ਤੁਹਾਡੀ ਕੋਈ ਮਨ ਦੀ ਇੱਛਾ ਹੋਵੇ, ਤਾਂ ਭਾਈ ਮਤੀ ਦਾਸ ਜੀ ਕਹਿਣ ਲੱਗੇ ਮੇਰਾ ਮੁੱਖ ਜਿਹੜਾ ਇਹ ਗੁਰੂ ਵੱਲ ਨੂੰ ਹੋਣਾ ਚਾਹੀਦਾ ਹੈ। ਕਹਿੰਦੇ ਉਹਨਾਂ ਦੇ ਸੀਸ ਤੇ ਆਰਾ ਸ਼ੁਰੂ ਹੋਇਆ ਤੇ ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ ਹੈ। ਉਧਰੋਂ ਸੀਸ ਤੇ ਆਰਾ ਚੱਲ ਰਿਹਾ ਹੈ ਤੇ ਉਧਰੋਂ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ। ਕਹਿੰਦੇ ਸਰੀਰ ਦੇ ਦੋ ਹਿੱਸੇ ਹੋ ਗਏ ਨੇ ਤੇ ਦੋਨਾਂ ਹਿੱਸਿਆਂ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਹੈ। ਸ਼ਲੋਕ ਜਿਹੜਾ ਉਹ ਪੜ੍ਹਿਆ ਗਿਆ, ਜਦੋਂ ਭੋਗ ਪਿਆ ਤੇ ਫਿਰ ਦੋਨੇ ਹਿੱਸੇ ਜਿਹੜੇ ਨੇ ਸ਼ਾਂਤ ਹੋ ਗਏ ਹਨ। ਗੁਰੂ ਪਿਆਰਿਓ, ਜਿਹੜੇ ਬਾਣੀ ਪੜ੍ਹਨ ਵਾਲੇ ਸਿੱਖ ਨੇ, ਸਿਮਰਨ ਕਰਨ ਵਾਲੇ ਸਿੱਖ ਨੇ, ਉਹਨਾਂ ਨੂੰ ਕਿਵੇਂ ਕੋਈ ਡੁਲਾ ਸਕਦਾ ਹੈ, ਕਿਵੇਂ ਉਹਨਾਂ ਨੂੰ ਜਿਹੜਾ ਹੈ ਕੋਈ ਡਰ ਦੇ ਸਕਦਾ ਹੈ? ਕਿਉਂਕਿ ਸਤਿਗੁਰੂ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਣੀ ਦੇ ਅੰਦਰ ਵੀ ਬਚਨ ਕਹਿੰਦੇ ਹਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹਿੰਦੇ ਅਸੀਂ ਕਿਸੇ ਨੂੰ ਭੈ ਦਿੰਦੇ ਨਹੀਂ ਤੇ ਨਾ ਹੀ ਕਿਸੇ ਦਾ ਭੈ ਜਿਹੜਾ ਉਹ ਮੰਨਦੇ ਹਾਂ। ਤੇ ਸਿੱਖ ਫਿਰ ਕਿਵੇਂ ਜਿਹੜੇ ਭੈ ਭੀਤ ਹੋ ਸਕਦੇ ਨੇ, ਸਿੱਖ ਕਿਵੇਂ ਡਰ ਸਕਦੇ ਹਨ? ਭਾਈ ਮਤੀ ਦਾਸ ਦੀ ਸ਼ਹੀਦੀ ਹੋਈ। ਫਿਰ ਭਾਈ ਦਿਆਲਾ ਜੀ ਉਹਨਾਂ ਨੂੰ ਜਿਹੜਾ ਉਬਲਦੇ ਪਾਣੀ ਦੀ ਦੇਗ ਵਿੱਚ ਜਿਹੜਾ ਉਬਾਲ ਕੇ ਸ਼ਹੀਦ ਕੀਤਾ ਗਿਆ। ਫਿਰ ਭਾਈ ਸਤੀ ਦਾਸ ਜੀ ਜਿਨ੍ਹਾਂ ਰੂਹ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਪਰ ਸਤਿਗੁਰੂ ਜੀ ਅਡੋਲ ਰਹੇ, ਕਿਉਂਕਿ ਸਤਿਗੁਰੂ ਤਾਂ ਉਹਨਾਂ ਨੂੰ ਸਹਾਰਾ ਦੇ ਰਹੇ ਸਨ। ਸਤਿਗੁਰੂ ਦੀ ਕਿਰਪਾ ਦੇ ਨਾਲ ਸਿੱਖ ਜਿਹੜੇ ਸਨ ਅਡੋਲ ਸਨ, ਤੇ ਫਿਰ ਗੁਰੂ ਕਿਵੇਂ ਡੋਲ ਸਕਦਾ ਹੈ? ਸੋ ਅੱਜ ਦੇ ਦਿਨ ਇਹਨਾਂ ਤਿੰਨਾਂ ਸਿੱਖਾਂ ਦੀ ਜਿਹੜੀ ਸੀ ਉਹ ਸ਼ਹੀਦੀ ਹੋਈ। ਗੁਰੂ ਪਿਆਰਿਓ, ਜਿਨ੍ਹਾਂ ਨੇ ਧਰਮ ਜਿਹੜਾ ਉਹ ਕਬੂਲ ਨਹੀਂ ਕੀਤਾ ਮੁਸਲਮਾਨ, ਪਰ ਸ਼ਹੀਦੀਆਂ ਦੇ ਦਿੱਤੀਆਂ। ਸਾਨੂੰ ਵੀ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਇਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਜਿੱਥੇ ਹੀ ਯਾਦ ਕਰਦੇ ਆ ਨਾ, ਉੱਥੇ ਅਸੀਂ ਇਹਨਾਂ ਦੀ ਸਿੱਖਿਆਵਾਂ ਨੂੰ ਵੀ ਆਪਣੇ ਮਨ ਵਿੱਚ ਵਸਾਉਣਾ ਹੈ। ਸਿੱਖੀ ਸਰੂਪ ਜਿਹੜਾ ਹੈ, ਇਹਨਾਂ ਨੇ ਆਪਣਾ ਸਿੱਖੀ ਦੇ ਵਿੱਚ ਆਪਣੇ ਪਰਪੱਕ ਰਹੇ, ਪਰ ਉਹਨਾਂ ਦੇ ਅੱਗੇ ਡੋਲੇ ਨਹੀਂ, ਕਿਸੇ ਲਾਲਚ 'ਚ ਡੋਲੇ ਨਹੀਂ, ਕਿਸੇ ਡਰ ਵਿੱਚ ਆ ਕੇ ਡੋਲੇ ਨਹੀਂ ਹਨ। ਇਸ ਕਰਕੇ ਸਾਨੂੰ ਵੀ ਜਿਹੜਾ ਹੈ ਆਪਣੇ ਸਿੱਖੀ ਦੇ ਵਿੱਚ ਪਰਪੱਕ ਰਹਿਣਾ ਚਾਹੀਦਾ ਹੈ, ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ ਚਾਹੀਦਾ ਹੈ ਅਤੇ ਉਸ ਵਾਹਿਗੁਰੂ ਸਤਿਗੁਰੂ ਦਾ ਓਟ ਆਸਰਾ ਲੈਣਾ ਚਾਹੀਦਾ ਹੈ, ਜਿਹੜਾ ਸਾਰਿਆਂ ਨੂੰ ਅਡੋਲ ਕਰਨ ਵਾਲਾ ਹੈ। ਉਹਦੇ ਅੱਗੇ ਅਰਦਾਸ ਕਰਨੀ ਚਾਹੀਦੀ, ਬੇਨਤੀ ਕਰਨੀ ਚਾਹੀਦੀ, ਸਤਿਗੁਰੂ ਜੀ ਮੈਂ ਕਿਤੇ ਡੋਲ ਨਾ ਜਾਵਾਂ। ਸੋ ਐਸੇ ਮਹਾਨ ਸ਼ਹੀਦਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਬਹੁਤ ਬਹੁਤ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।